ਸ਼ੈਤਾਨੀਆਂ ਦਿਖਾਓਗੀ ਰੀਬੂ ਦੀਆਂ।
ਆ ਦੇਖੋ,
ਦੇਖੋ।
ਇਹਨੇ ਖੜਨਾ ਇੱਥੇ ਬੈੱਡ ਤੇ, ਬੈੱਡ ਕੋਲ ਖੜ ਜਾਂਦੀ ਆ ਤੇ ਫਿਰ ਮੂੰਹ ਵੀ ਬਣਾ ਲੈਂਦੀ ਇੱਥੇ ਆਪਣਾ। ਫਿਰ ਦੇਖਦੀ ਵੀ ਆ ਮੈਨੂੰ, ਦੇਖਦੇ ਪਏ ਸਾਰੇ। ਆ ਦੇਖੋ, ਹੁਣ ਇਹਨੇ ਆ ਮੇਰਾ ਸਟੈਂਡ ਪਿਆ, ਇਹ ਮਾਰਦੀ ਇੱਥੇ ਸ਼ੀਸ਼ੇ 'ਚ। ਮੇਰੇ ਮੈਨੂੰ ਇਹ ਤੋਂ ਹੁਣ ਨਾ ਸਟੈਂਡ ਹੋਰ ਸਮਾਨ ਸਾਰਾ ਰੱਖਣੇ ਪੈਣਾ ਸਾਈਡਾਂ ਤੇ।
ਹੂੰ ਹੂੰ ਠੱਡਾ ਦੇ।
ਰੀਵੂ, ਰੀਵੂ ਕਾਕੇ, ਇੱਧਰ ਆ ਦੇਖੋ। ਉਧਰ ਨੂੰ ਨਾ ਮੂੰਹ ਪਰੇ ਨੂੰ ਕਰਕੇ ਹੱਸਦੀ ਆ। ਆ ਦੇਖ, ਇਹਦੇ ਚਲਾਕੀ ਆ।
ਉਹ ਜ਼ੁਕਾਮ ਜ਼ੁਕਾਮ ਬਹੁਤ ਹੈ।
ਤੁਸੀਂ ਲਸਣ ਨਹੀਂ ਨਾ ਲਿਆਂਦਾ, ਲਸਣ ਦੀ ਗੱਠੀ ਉਹ ਮੈਂ ਸਿਰ ਤੇ ਸੁੱਕ ਗਿਆ ਸੀਗਾ।
ਨੱਕ ਸਾਫ਼ ਕਰ ਇਹਦਾ, ਜ਼ੁਕਾਮ ਹੁੰਦਾ।
ਓਏ ਰੀਵੂ,
ਇਹਨੂੰ ਦੇ, ਇਹਨੇ ਵੀ ਸੋ ਜਾਣਾ ਵਾ। ਤੁਹਾਡਾ ਮੋਬਾਈਲ ਦਾ ਸਿਆਪਾ ਨੇ ਠਾਇਆ।
ਟਾਈਮ ਦੇਖ ਲਓ, ਬਾਰਾਂ ਦਸ ਹੋ ਗਏ ਆ ਤੇ ਇਹ ਸੌਣ ਦਾ ਨਹੀਂ ਨਾਂ ਲੈ ਰਹੀ। ਉਧਰੋਂ ਬਾਬੂ ਇਹ ਵੀ ਜਾਗਦਾ ਪਿਆ। ਇਹਦਾ ਕੱਲ੍ਹ ਨੂੰ ਟੈਸਟ ਆ, ਇਹਨੂੰ ਨਹੀਂ ਪਤਾ ਵੀ ਮੇਰਾ ਟੈਸਟ ਆ, ਮੈਂ ਸੌ ਜਾਵਾਂ। ਉਧਰ ਇਹ ਡੋਗੀ ਨੂੰ ਫੜਿਆ, ਉਹਦਾ ਕੰਨ ਫੜ ਕੇ ਬੈਠੀ, ਪੂਛ ਉਹਦੀ ਪੂਛ ਫੜ ਕੇ ਬੈਠੀ। ਲੈ ਲੈ ਲੈ, ਆ ਦੇਖੋ, ਅੱਧਾ ਗਿਰ ਜਾਂਦੀ ਆ। ਇਹਦਾ ਖਾਸ ਕਰਕੇ ਨਾ ਸਾਨੂੰ ਧਿਆਨ ਰੱਖਣੇ ਪੈਂਦਾ ਪੂਰਾ। ਕਦੀ ਬੈੱਡ ਤੇ ਮੂੰਹ ਮਾਰਦੀ ਆ, ਕਦੀ ਗਿਰ ਜਾਂਦੀ, ਪਲਟ ਜਾਂਦੀ ਆ। ਤੇ ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਆ ਮਾਰਨਿੰਗ 'ਚ, ਸਿੱਧਾ ਹੁਣ ਮਾਰਨਿੰਗ 'ਚ ਮਿਲਾਂਗੇ।
ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਮੇਰਾ ਵਲੋਗ ਆ ਨਹੀਂ ਰਹੇ ਕੁਛ ਟਾਈਮ ਤੋਂ, ਮਤਲਬ ਦੋ ਚਾਰ ਦਿਨ ਤੋਂ ਨਹੀਂ ਮੇਰੇ ਵਲੋਗ ਆ ਰਹੇ। ਅਤੇ ਮੈਂ ਹੈ ਨਾ ਉਹ ਤਬੀਅਤ ਮੇਰੀ ਠੀਕ ਨਹੀਂ ਸੀ। ਮੇਰੀ ਰੀਵੂ ਜਿਹੜੀ ਗੁੜੀਆ ਰਾਣੀ, ਉਹਦੀ ਵੀ ਤਬੀਅਤ ਠੀਕ ਸੀ, ਇਸ ਕਰਕੇ ਵਲੋਗ ਥੋੜ੍ਹੇ ਆ ਨਹੀਂ ਰਹੇ ਹੈਗੇ। ਅਤੇ ਹਜੇ ਵੀ ਉਹਦੇ ਨਾ ਖਾਂਸੀ ਜ਼ੁਕਾਮ ਹੋਇਆ ਆ। ਅਤੇ ਜਿਹੜੀ ਤੁਸੀਂ ਪਿਛਲੀ ਕਲਿੱਪ ਦੇਖੀ ਹੈ ਨਾ ਰੀਵਾ ਦੀ, ਉਹ ਦੋ ਕੁ ਦਿਨ ਪਹਿ ਦੋ ਚਾਰ ਦਿਨ ਪਹਿਲਾਂ ਦੀ ਆ। ਮਤਲਬ ਕਿ ਬਾਬੂ ਕੋ ਨੂੰ ਹੁਣ ਤਾਂ ਫਿਲਹਾਲ ਛੁੱਟੀਆਂ ਹੋ ਗਈਆਂ ਆ। ਬਾਈ ਤੇਈ ਤਰੀਕ ਦੀ ਆ ਉਹ ਕਲਿੱਪ ਜਿਹੜੀਆਂ ਪਿਛਲੀਆਂ ਦੇਖੀਆਂ। ਅਤੇ ਇਹ ਵਾਲੀ ਆ, ਮਤਲਬ ਹੁਣ ਦੇ ਮੇਰੇ ਵਲੋਗ ਆ ਇਹ ਆਹ ਵਾਲੇ। ਗੱਦੀ ਸੀਗੀ, ਗੱਦੀ ਸਾਡੀ ਜਿਹੜੀ ਅਸੀਂ ਮੰਜੇ 'ਤੇ ਵਿਛਾਉਣੀ ਆ, ਉਹ ਨਾ ਅਸੀਂ ਭਰਵਾਉਣੀ ਆ। ਇਹਦਾ ਰੂਮ ਕੱਢਦੇ ਪਏ ਸੀ ਅਤੇ ਇਹਦੇ ਪਾਪਾ ਨਾ, ਪਾਪਾ ਜੀ ਕੁਛ ਕਹਿ ਰਹੇ ਸੀ ਕਿ ਇਹਦਾ ਰੂਮ ਅੱਧਾ ਕੱਢ ਕੇ ਇੱਥੇ ਰੱਖਣਾ, ਅੱਧਾ ਅੱਧਾ ਕੁਛ ਕਹਿ ਦੱਸ ਰਹੇ ਸੀ ਮੈਨੂੰ। ਅਤੇ ਬਸ ਇੱਥੇ ਨਾ ਆਪਾਂ ਰੂਮ ਹੁਣ ਕੱਢਣ ਲੱਗੇ ਆ। ਅਤੇ ਅਤੇ ਰੀਵੂ ਇੱਥੇ ਦੇਖੋ ਵਾਕਰ ਵਿੱਚ ਬੈਠੀ ਆ, ਮਤਲਬ ਰਲ ਮਿਲ ਕੇ ਇੱਦਾਂ ਕੰਮ ਹੁੰਦਾ ਆ। ਅਤੇ ਬਾਬੂ ਦੇ ਪਾਪਾ ਨੇ ਮਤਲਬ ਹੁਣ ਇਹ ਰਜਾਈ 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 ਨਹੀਂ, ਸੋਰੀ, ਗੱਦੀ ਹੈ, ਇਹ ਪੁਰਾਣੀ ਗੱਦੀ ਸੀਗੀ, ਇਹਦਾ ਰੂੰ ਕੱਢੂਗੇ ਅਤੇ ਫਿਰ ਹੁਣ ਆਪਾਂ ਫਿਰ ਦੋ ਕੁ ਦਿਨਾਂ, ਦੋ ਤਿੰਨ ਦਿਨਾਂ ਤੱਕ ਇਹਨੂੰ ਧੁੱਪ ਲਵਾਉਂਗੇ, ਫਿਰ ਆਪਾਂ ਭਰਵਾਵਾਂਗੇ ਗੱਦੀ। ਅਤੇ ਰਜਾਈਆਂ ਵੀ ਇੱਦਾਂ ਹੀ ਆ, ਆਪਾਂ ਇੱਕ ਇੱਕ ਕਰਕੇ ਹੁਣ ਰਜਾਈ ਵੀ ਭਰਵਾਵਾਂਗੇ, ਕਿਉਂਕਿ ਰਜਾਈ ਨੂੰ ਵੀ ਧੁੱਪ ਲਗਾਉਣੀ ਪੈਂਦੀ, ਪਹਿਲਾਂ ਰੂੰ ਕੱਢਣੀ ਪੈਂਦਾ, ਫਿਰ ਦੋ ਚਾਰ ਦਿਨ ਅਸੀਂ ਉਹਨੂੰ ਧੁੱਪ ਲਗਾਉਂਦੇ ਹਾਂ ਅਤੇ ਫਿਰ ਜਾ ਕੇ ਉਹ ਹੁੰਦਾ, ਦੇਣੀ ਪੈਂਦੀ ਹੈ ਰਜਾਈ। ਅਤੇ ਗੱਦੀ ਤੋਂ ਬਾਅਦ ਆਪਾਂ ਇੱਕ ਰਜਾਈ ਹੋਰ ਭਰਵਾਈ ਆ। ਉਹ ਮੈਂ ਵਲੋਗ ਉਦੋਂ ਬਣਾਇਆ ਨਹੀਂ ਸੀ, ਮੈਨੂੰ ਜਿੱਦਾਂ ਤੁਹਾਨੂੰ ਦੱਸਿਆ ਕਿ ਬੱਚੇ ਠੀਕ ਨਹੀਂ ਹੈਗੇ, ਮੇਰਾ ਫਿਰ ਮਨ ਨਹੀਂ ਕਰਦਾ ਵਲੋਗ ਬਣਾਉਣ ਨੂੰ, ਅਤੇ ਇਸ ਕਰਕੇ ਫਿਰ ਉਹ ਨਹੀਂ ਮੈਂ ਬਣਾਇਆ। ਅਤੇ ਛਾੜ ਵੀ ਆਪਾਂ ਲਏ ਆ, ਰਜਾਈ ਵੀ ਭਰਵਾ ਲਈ, ਇੱਕ ਰਜਾਈ ਤਾਂ ਭਰਵਾ ਲਈ ਔਰ ਇੱਕ ਇਹ ਗੱਦੀ ਭਰਵਾ ਲਈ ਆਪਾਂ। ਅਤੇ ਹੁਣ ਦੂਸਰੀ ਆਪਾਂ ਰਜਾਈ ਭਰਵਾਵਾਂਗੇ ਥੋੜ੍ਹੇ ਕੁ ਦਿਨਾਂ ਤੱਕ। ਉਹਦਾ ਰੂੰ ਵੀ ਹੁਣ ਆਪਾਂ ਧੁੱਪੇ ਰੱਖਦੇ ਪਏ ਹਾਂ, ਧੁੱਪ ਲਵਾਉਣੀ ਆ। ਅਤੇ ਰੀਵਾ ਨੂੰ ਦੇਖੋ ਇੱਥੇ ਵਾਰ-ਵਾਰ ਕਦੀ ਉੱਥੇ ਜਾਵੇ ਮਿੱਟੀ ਵੱਲ, ਕਦੀ ਕਿਤੇ, ਉਹਦਾ ਵੀ ਧਿਆਨ ਰੱਖਣਾ ਪੈਂਦਾ ਹੈ ਵਾਰ-ਵਾਰ, ਕਿਉਂਕਿ ਉੱਪਰ ਵੀ ਤੁਹਾਨੂੰ ਪਤਾ ਮਿੱਟੀ ਘੱਟਾ ਬਹੁਤ ਹੁੰਦਾ ਨਾ। ਏ ਸੀ ਦਾ ਕਵਰ ਦੇਖੋ, ਉੱਤੇ ਪੂਰੀ ਮਿੱਟੀ ਚੜ੍ਹੀ ਹੋਈ ਆ। ਅਤੇ ਮੈਂ ਨਾ ਭਾਵੁਕ ਨੂੰ ਕਿਹਾ ਸੀ, ਭਾਵੁਕ ਮੈਂ ਤੂੰ ਨਹਾਤਾ ਇੱਧਰ ਹੋ ਜਾ। ਅਤੇ ਮੈਂ ਨਾ ਇੱਥੇ ਦੇਖ ਰਹੀ ਸੀਗੀ ਕੈਮਰੇ 'ਚ, ਮੈਂ ਕਿਹਾ ਸ਼ਾਇਦ ਫੋਨ ਆ ਰਿਹਾ, ਬਟ ਫੋਨ ਨਹੀਂ ਸੀ, ਮੈਸੇਜ ਆ ਰਿਹਾ ਸੀ ਕਿਸੇ ਦਾ। ਅਤੇ ਮੈਨੂੰ ਇਹ ਲੱਗਿਆ ਕਿ ਫੋਨ ਆ ਰਿਹਾ, ਤਾਂ ਮੈਂ ਦੇਖਣ ਆਈ ਸੀ ਮੋਬਾਇਲ। ਅਤੇ ਭਾਵੁਕ ਕੋਲ ਖੜ੍ਹਾ ਸੀ, ਕਿਉਂਕਿ ਜਦੋਂ ਆਪਾਂ ਰੂੰ ਨੂੰ ਖੋਲ੍ਹਦੇ ਹਾਂ ਨਾ, ਉਹ ਫਿਰ ਜਿਹੜਾ ਰੂੰ ਦਾ ਉਹ ਹੁੰਦੀ ਆ ਰੂੰ, ਉਹ ਫਿਰ ਨਾ ਕੱਪੜਿਆਂ 'ਤੇ ਗਿਰਦਾ ਹੈ। ਅਤੇ ਭਾਵੁਕ ਨੇ ਵੈਸੇ ਵੀ ਕਾਲੀ ਟੀ ਸ਼ਰਟ ਪਾਈ ਸੀ, ਉਹਦੇ ਤਾਂ ਪੂਰੀ ਵਾਈਟ ਹੋ ਗਈ ਸੀਗੀ। ਅਤੇ ਬਸ ਰੂੰ ਆਪਾਂ ਕੱਢ ਲਿਆ, ਧੁੱਪ ਉਹਨੂੰ ਆਪਾਂ ਰੱਖ ਦਿੱਤਾ ਧੁੱਪੇ ਕਿ ਆਪਾਂ ਉਹਨੂੰ ਧੁੱਪ ਲਗਾਵਾਂਗੇ। ਅਤੇ ਹੁਣ ਮੈਂ ਆ ਗਈ ਹਾਂ ਨੀਚੇ, ਸ਼ਾਮ ਦਾ ਟਾਈਮ ਆ, ਮੈਂ ਬਣਾਉਂਗੀ ਆਲੂ ਮਟਰ ਦੀ ਸਬਜ਼ੀ। ਤੜਕਾ ਇੱਥੇ ਲਗਾ ਲਿਆ ਆ, ਪਿਆਜ਼ ਪਿਊਜ਼ ਸਾਰੇ ਪਾ ਦਿੱਤੇ ਆ ਅਤੇ ਹੁਣ ਥੋੜ੍ਹੀ ਜਿਹੀ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਜਿਹੜਾ ਅਸੀਂ ਨਵਾਂ ਪਤੀਲਾ ਲਿਆ ਸੀ ਉਹਦੇ ਵਿੱਚ ਹੀ ਮੈਂ ਬਣਾਉਂਗੀ, ਕਿਉਂਕਿ ਇਹ ਪਤੀਲਾ ਜਿਹੜਾ ਮੈਂ ਵੈਸੇ ਦੁੱਧ ਵਾਸਤੇ ਲਿਆ ਸੀ, ਕਿਉਂਕਿ ਅਸੀਂ ਦੋ ਦੁੱਧ ਲੈਂਦੇ, ਇੱਕ ਘਰ ਵਾਸਤੇ ਔਰ ਇੱਕ ਰੀਵਾ ਲਈ ਗਾਂ ਦਾ ਦੁੱਧ। ਅਤੇ ਇਸ ਕਰਕੇ ਫਿਰ ਇਹ ਦੁੱਧ ਲਈ ਲਿਆ ਸੀਗਾ ਅਤੇ ਫਿਰ ਖਾਲੀ ਸੀਗਾ ਪਤੀਲਾ, ਮੈਂ ਕਿਹਾ ਚੱਲ ਇਹ 'ਚ ਸਬਜ਼ੀ ਬਣਾ ਲੈਣੀ ਹੈ ਨਵੇਂ ਪਤੀਲੇ 'ਚ। ਵੈਸੇ ਵੀ ਕਿੰਨੀ ਵਾਰੀ ਮੈਂ ਬਣਾ ਚੁੱਕੀ ਹਾਂ ਇਹ 'ਚ ਸਬਜ਼ੀ। ਅਤੇ ਨਾਲ ਨਾਲ ਮੈਂ ਇੱਥੇ ਆਪਣਾ ਗੈਸ ਵੀ ਸਾਫ਼ ਕਰੀ ਜਾਂਦੀ ਹਾਂ, ਕਿਉਂਕਿ ਮੈਨੂੰ ਇੱਕ ਵੀ ਦਿਖ ਜਾਵੇ ਨਾ ਕੋਈ ਗੰਦ, ਮੈਨੂੰ ਹੋਰ ਤਰ੍ਹਾਂ ਹੁੰਦਾ, ਇਸ ਲਈ ਵੀ ਮੈਂ ਨਾਲ ਨਾਲ ਸਾਫ਼ ਕਰਦੀ ਰਹਿੰਦੀ ਹਾਂ, ਸਫਾਈ ਕਿਚਨ 'ਚ ਕਰਦੀ ਰਹਿੰਦੀ ਨਾਲ ਨਾਲ।
ਲਸਣ ਲਿਆਂਦਾ ਸੀ ਕਿਉਂਕਿ ਰੀਵਾ ਜਿੱਦਾਂ ਹੁਣ ਠੀਕ ਨਹੀਂ ਹੈਗੀ, ਮਤਲਬ ਰੀਵਾ ਨੂੰ ਤੁਸੀਂ ਇਹ ਜਿਹੜਾ ਵਲੋਗ ਦੇਖ ਰਹੇ ਹੋ ਨਾ, ਤਾਂ ਉਸੀ ਦਿਨ ਰਾਤ ਨੂੰ ਇਹਨੂੰ ਖਾਂਸੀ ਜ਼ੁਕਾਮ ਲੱਗ ਮੈਨੂੰ ਲੱਗਦਾ ਸੀਗਾ ਕਿ ਹੋਊਗਾ। ਫਿਰ ਇੰਨਾ ਸ਼ੁਕਰ ਲਸਣ ਸੀਗਾ। ਅਗਲੇ ਦਿਨ ਫਿਰ ਨਾ ਮੈਂ ਲਸਣ ਦੀਆਂ ਗੱਠੀਆਂ ਇਹਦੇ ਗਲੇ 'ਚ ਪਾਈਆਂ। ਇਹਨਾਂ ਬਹੁਤ ਫਾਇਦਾ ਹੁੰਦਾ ਆ, ਗਲੇ 'ਚ ਪਾਓ ਨਾ ਬੱਚੇ ਦੇ ਲਸਣ ਦੀਆਂ ਕਲੀਆਂ ਪੰਜ ਜਾਂ ਸੱਤ ਧਾਗੇ 'ਚ ਪਰੋ ਕੇ, ਅਤੇ ਉਹਨਾਂ ਨਾ ਕਹਿੰਦੇ ਸੁੱਕ ਜਾਂਦਾ। ਜਿੱਦਾਂ ਜਿੱਦਾਂ ਲਸਣ ਸੁੱਕਦਾ ਰਹਿੰਦਾ, ਉੱਦਾਂ ਉੱਦਾਂ ਨਾ ਖਾਂਸੀ ਜ਼ੁਕਾਮ ਇਹ ਸੁੱਕਦਾ ਰਹਿੰਦਾ ਆ। ਅਤੇ ਫਿਰ ਮੈਂ ਅਗਲੇ ਦਿਨ ਨਾ ਇਹਦੇ ਪਾਇਆ ਗਲੇ 'ਚ, ਅਤੇ ਗਲੀ 'ਚ ਦੇਖੋ ਕੋਈ ਨਹੀਂ ਹੈਗਾ, ਇੱਕ ਸਿਰਫ ਕੈਟੀ ਸੀਗੀ ਘੁੰਮਦੀ ਬਿੱਲੀ। ਅਤੇ ਰਾਤ ਦਾ ਟਾਈਮ ਆ ਅਤੇ ਕੱਪੜੇ ਆ ਦੇਖੋ ਰੂੰ ਨੀਚੇ ਲੈ ਆਂਦਾ ਸੀ। ਬਾਬੂ ਦੇ ਪਾਪਾ ਲੈ ਕੇ ਆਏ ਸੀ ਕੇਲੇ ਔਰ ਸੇਬ, ਕੇਲੇ ਔਰ ਸੇਬ, ਅਤੇ ਮੈਂ ਕਿਹਾ ਚੱਲ ਬੱਚੇ ਖਾ ਲੂੰਗੇ। ਰੀਵਾ ਬਹੁਤ ਖੁਸ਼ ਹੋ ਕੇ ਬਨਾਨਾ ਖਾਂਦੀ ਆ, ਐਪਲ ਵੀ ਖਾ ਲੈਂਦੀ ਆ ਖੁਸ਼ ਹੋ ਕੇ, ਅਤੇ ਬਾਬੂ ਕਵੇ ਚਾਟ ਬਣਾ ਕੇ ਬੜਾ ਖੁਸ਼ ਹੋ ਕੇ ਖਾਂਦਾ ਆ। ਅਤੇ ਬਾਬੂ ਦੇ ਪਾਪਾ ਕੰਮ ਤੋਂ ਆ ਗਏ ਸੀ, ਬੈਠੇ ਆ, ਰੀਵਾ ਨੂੰ ਖਿਲਾਉਂਦੇ ਪਏ ਆ, ਅਤੇ ਮੈਂ ਆਪਣਾ ਉੱਧਰ ਸਬਜ਼ੀ ਸੁਬਜ਼ੀ ਆਟਾ ਉਟਾ ਗੁੰਨ ਲਿਆ ਆ, ਹੁਣ ਮੈਂ ਰੋਟੀ ਬਣਾਉਂਗੀ। ਕੱਪੜੇ ਬਾਬੂ ਦੇ ਮੈਂ ਚੇਂਜ ਕਰ ਦਿੱਤੇ ਸੀ ਕਿਉਂਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਇਹਦੇ ਨਾਲ ਬਹੁਤ ਜ਼ਿਆਦਾ ਹੋ ਗਿਆ ਸੀ ਰੂੰ ਹੀ ਰੂੰ, ਅਤੇ ਇਸ ਲਈ ਮੇਰੇ ਕੱਪੜੇ ਤੋਂ ਸਾਰੇ ਚੇਂਜ ਕਰ ਦਿੱਤੇ ਸੀਗੇ। ਅਤੇ ਰੀਵਾ ਦੇ ਵੀ ਹੁਣ ਜਿੱਦਾਂ ਠੰਡ ਹੋ ਗਈ, ਉੱਪਰ ਸਵੈਟਰ ਪਾ ਦਿੱਤਾ ਹੋਰ। ਅਤੇ ਅੱਗੇ ਅੱਗੇ ਤੁਹਾਨੂੰ ਪਤਾ ਹੀ ਆ ਹੁਣ ਠੰਡ ਆਉਣੀ ਆ, ਹਜੇ ਤਾਂ ਫਿਲਹਾਲ ਆ ਨਹੀਂ ਰਹੀ ਇੰਨੀ, ਅਤੇ ਅੱਗੇ ਅੱਗੇ ਆਉਂਗੀ। ਆਹ ਦੇਖੋ ਇਹਨੂੰ ਫੇਰ ਨੋਜੀ ਆਉਂਦੀ ਪਈ ਆ। ਪਹਿਲਾਂ ਠੀਕ ਹੋ ਗਈ ਸੀ, ਪਹਿਲਾਂ ਵੀ ਇਹਨੂੰ ਜ਼ੁਕਾਮ ਸੀ, ਕਲੀਆਂ ਲਸਣ ਖਤਮ ਹੋ ਗਿਆ ਸੀ। ਦਵਾਈ ਵੀ ਦਿੰਦੇ ਹਾਂ ਆਪਾਂ, ਲਸਣ ਦੀਆਂ ਕਲੀਆਂ ਗਲੇ 'ਚ ਪਾ ਕੇ ਰੱਖਦੇ ਰਹੇ, ਉਹਨਾਂ ਬਹੁਤ ਜ਼ਿਆਦਾ ਫਰਕ ਪੈਂਦਾ ਆ। ਅਗਰ ਤੁਹਾਡੇ ਵੀ ਕਿਸੇ ਛੋਟੇ ਬੱਚੇ ਨੂੰ ਜ਼ੁਕਾਮ ਖਾਂਸੀ ਆ, ਪਲੀਜ਼ ਗਲੇ ਗਲੇ 'ਚ ਨਾ ਲਸਣ ਦੀਆਂ ਕਲੀਆਂ ਉਹਦੇ ਗਲੇ 'ਚ ਪਾਓ, ਬਹੁਤ ਜਲਦੀ ਆਰਾਮ ਪੈਂਦਾ ਆ। ਅਤੇ ਬਸ ਫਿਰ ਮੈਂ ਹੁਣ ਇਹਦੇ ਪਾਪਾ ਤੋਂ ਵੈਸੇ ਮੰਗਾਇਆ ਹੀ ਸੀਗਾ ਲਸਣ ਅਤੇ ਉਹ ਪਾ ਦਿੱਤਾ ਆ। ਅਤੇ ਜਿੱਦਾਂ ਜਿੱਦਾਂ ਸੁੱਕਦਾ ਰਹੂੰਗਾ ਉੱਦਾਂ ਉੱਦਾਂ ਅਸੀਂ ਇਹ ਪਾਉਂਦੇ ਰਵਾਂਗੇ। ਅਤੇ ਦਵਾਈ ਆ ਜਿਹੜੀ, ਦਵਾਈ ਨੇ ਤਾਂ ਆਪਣਾ ਅਸਰ ਕਰਨਾ ਨਾ, ਦਵਾਈ ਵੀ ਆਪਾਂ ਦਿੰਦੇ ਹਾਂ ਇਹਨੂੰ ਰੀਵਾ ਨੂੰ। ਅਤੇ ਹੁਣ ਇੱਥੇ ਨਾ ਕਾਰਟੂਨ ਵੀ ਲਾਏ ਹੋਏ ਸੀ, ਪੋਇਮ। ਇੱਥੇ ਮੈਂ ਪਾ ਬਾਬੂ ਦੇ ਪਾਪਾ ਨੂੰ ਕਹਿੰਦੀ ਸੀ ਕਿ ਚੁਟਕੀ ਮਾਰ ਕੇ ਦੇਖੋ ਇੱਥੇ ਸਾਫ਼ ਹੁੰਦਾ ਹੈ। ਕਹਿੰਦੇ ਮੋਬਾਇਲਾਂ 'ਚ ਹੀ ਹੁੰਦੇ ਇੱਦਾਂ ਦੇ ਕਾਰਨਾਮੇ, ਇੱਦਾਂ ਨਹੀਂ ਹੁੰਦਾ ਹੈਗਾ ਕਿ ਚੁਟਕੀ ਮਾਰ ਕੇ ਸਾਫ਼ ਹੋ ਜਾਊ। ਚਲੋ ਆਪਾਂ ਇੱਥੇ ਹੁਣ ਵੀਡੀਓ the and ਕਰਦੇ।